ਤਾਂ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕਰਨ ਵਾਲੇ ਦੋਵੇਂ ਮੁਲਜ਼ਮਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਕੁਝ ਹੀ ਸਮੇਂ ਦੇ ਵਿੱਚ ਪੁਲਿਸ ਹੈ ਜਿਹੜੀ ਉਹ ਪ੍ਰੈਸ ਕਾਨਫਰੰਸ ਕਰ ਸਕਦੀ ਆ, ਵੱਡੇ ਖੁਲਾਸੇ ਨੇ ਜਿਹੜੇ ਉਹ ਕਰ ਸਕਦੀ ਆ, ਘਟਨਾ ਦੇ ਪਿੱਛੇ ਅਸਲ ਦੇ ਵਿੱਚ ਕਾਰਨ ਕੀ ਸੀ ਉਹ ਦੱਸ ਸਕਦੀ ਆ। ਤਾਂ ਵਜ੍ਹਾ ਕੀ ਰਹਿੰਦੀ ਆ, ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਫਰੌਤੀ ਦੀ ਕੋਈ ਮੰਗ ਸੀ? ਤਾਂ ਹੁਣ ਇਹ ਵੱਡੇ ਖੁਲਾਸੇ ਨੇ ਜਿਹੜੇ ਉਹ ਪੁਲਿਸ ਕਰ ਸਕਦੀ ਹੈ। ਤਾਂ ਦੋਵੇਂ ਹਮਲਾਵਰ ਜਿਨ੍ਹਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕੀਤੀ ਸੀ, ਤਾਂ ਦੋਵੇਂ ਹਮਲਾਵਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਕੱਲ ਲੁਧਿਆਣਾ ਦੀ ਸਿੰਧੀ ਬੇਕਰੀ ਦੇ ਉੱਪਰ ਦੋ ਹਮਲਾਵਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਜਿਹੜਾ bakery ਦਾ ਮਾਲਕ ਸੀ, ਉਸ ਦੇ ਮੁੰਡੇ ਦੇ ਗੋਲੀ ਆ ਜਿਹੜੀ ਉਹ ਵੱਜੀ ਸੀ, ਜਿਸ ਕਰਕੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ ਸੀ। ਤਾਂ ਸੀਸੀਟੀਵੀ ਕੈਮਰੇ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਸੀ, ਜਿੱਥੇ ਦੇਖ ਸਕਦੇ ਸੀ ਕਿ ਦੋ ਹਮਲਾਵਰ ਨੇ ਜਿਹੜੇ ਉਹ ਸਕੂਟਰੀ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ। ਇੱਕ ਹਮਲਾਵਰ ਆ ਜਿਹੜਾ ਉਹ ਸਕੂਟਰੀ ਦੇ ਉੱਪਰ ਸਵਾਰ ਰਹਿੰਦਾ ਤੇ ਦੂਜਾ ਹਮਲਾਵਰ ਆਪਣੀ ਪਿਸਤੌਲ ਲੈ ਕੇ bakery ਦੇ ਅੰਦਰ ਵੜਦਾ। ਤਾਂ ਪਹਿਲਾਂ ਇੱਕ ਗੋਲੀ ਆ ਜਿਹੜੀ ਉਹ bakery ਦੇ ਉੱਪਰ ਚਲਾਈ ਜਾਂਦੀ ਆ ਤੇ ਇੱਕ ਗੋਲੀ ਆ ਜਿਹੜੀ ਉਹ bakery ਮਾਲਕ ਦੇ ਮੁੰਡੇ ਤੇ ਚਲਾਈ ਜਾਂਦੀ ਆ। ਤਾਂ ਉਹ ਗੋਲੀ ਆ ਜਿਹੜੀ ਮੁੰਡੇ ਦੇ ਗਰਦਨ ਦੇ ਵਿੱਚ ਲੱਗਦੀ ਆ, ਜਿਸ ਕਰਕੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਸੀ। ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਮੁੰਡੇ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ ਸੀ। ਤਾਂ ਮੌਕੇ ਦੇ ਉੱਪਰ ਪੁਲਿਸ ਆ ਜਿਹੜੀ ਉਹ ਪਹੁੰਚ ਜਾਂਦੀ ਆ, ਤਾਂ ਪੁਲਿਸ ਆ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟਦੀ ਆ। ਤਾਂ ਜਿਸ ਤੋਂ ਬਾਅਦ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜੇ ਹਮਲਾਵਰਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕੀਤੀ ਸੀ, ਤਾਂ ਉਹਨਾਂ ਦੋਵੇਂ ਹਮਲਾਵਰਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਆ ਜਿਹੜਾ ਉਹ ਕੀਤਾ ਗਿਆ। ਤਾਂ ਕੁਝ ਸਮੇਂ ਬਾਅਦ ਪੁਲਿਸ ਆ ਜਿਹੜੀ ਪ੍ਰੈਸ ਕਾਨਫਰੰਸ ਕਰ ਸਕਦੀ ਆ, ਵੱਡਾ ਖੁਲਾਸਾ ਜਿਹੜਾ ਉਹ ਕਰ ਸਕਦੀ ਆ, ਕਾਰਨ ਦੱਸ ਸਕਦੀ ਆ ਕਿ ਅਸਲ ਦੇ ਵਿੱਚ ਕਿਹੜੇ ਕਾਰਨ ਰਹੇ ਸੀ ਕਿ ਇਹਨਾਂ ਦੋਵੇਂ ਹਮਲਾਵਰਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕੀਤੀ। ਕੋਈ ਵਜ੍ਹਾ ਜਿਹੜੀ ਕਿ ਇਸ ਨੇ ਕੋਈ ਫਰੌਤੀ ਮੰਗੀ ਸੀ ਜਾਂ ਫਿਰ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀ? ਤਾਂ ਇਹ ਵੱਡੇ ਖੁਲਾਸੇ ਨੇ ਜਿਹੜੇ ਹੁਣ ਪੁਲਿਸ ਕਰ ਸਕਦੀ ਆ, ਕਿਉਂਕਿ ਪੁਲਿਸ ਦੇ ਵੱਲੋਂ ਉਹਨਾਂ ਦੋਵੇਂ ਹਮਲਾਵਰਾਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਦੋਵੇਂ ਹਮਲਾਵਰ ਜਿਨ੍ਹਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕੀਤੀ ਸੀ, bakery ਦੇ ਮਾਲਕ ਦੇ ਮੁੰਡੇ ਦੇ ਉੱਪਰ ਗੋਲੀ ਚਲਾਈ ਸੀ, ਤਾਂ ਉਹਨਾਂ ਦੋਵੇਂ ਹਮਲਾਵਰਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਆ ਜਿਹੜਾ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਹੁਣ ਪੁਲਿਸ ਕੁਝ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਸਕਦੀ ਆ, ਅਸਲ ਵਜ੍ਹਾ ਦੱਸ ਸਕਦੀ ਆ ਕਿ ਇਹਨਾਂ ਹਮਲਾਵਰਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਆ ਜਿਹੜੀ ਉਹ ਕਿਉਂ ਕੀਤੀ ਸੀ। ਤਾਂ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕਰਨ ਵਾਲੇ ਦੋਵੇਂ ਮੁਲਜ਼ਮਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਕੁਝ ਹੀ ਸਮੇਂ ਦੇ ਵਿੱਚ ਪੁਲਿਸ ਹੈ ਜਿਹੜੀ ਉਹ ਪ੍ਰੈਸ ਕਾਨਫਰੰਸ ਕਰ ਸਕਦੀ ਆ, ਵੱਡੇ ਖੁਲਾਸੇ ਨੇ ਜਿਹੜੇ ਉਹ ਕਰ ਸਕਦੀ ਆ, ਘਟਨਾ ਦੇ ਪਿੱਛੇ ਅਸਲ ਦੇ ਵਿੱਚ ਕਾਰਨ ਕੀ ਸੀ ਉਹ ਦੱਸ ਸਕਦੀ ਆ। ਤਾਂ ਵਜ੍ਹਾ ਕੀ ਰਹਿੰਦੀ ਆ, ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਫਰੌਤੀ ਦੀ ਕੋਈ ਮੰਗ ਸੀ? ਤਾਂ ਹੁਣ ਇਹ ਵੱਡੇ ਖੁਲਾਸੇ ਨੇ ਜਿਹੜੇ ਉਹ ਪੁਲਿਸ ਕਰ ਸਕਦੀ ਹੈ। ਤਾਂ ਦੋਵੇਂ ਹਮਲਾਵਰ ਜਿਨ੍ਹਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕੀਤੀ ਸੀ, ਤਾਂ ਦੋਵੇਂ ਹਮਲਾਵਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਕੱਲ ਲੁਧਿਆਣਾ ਦੀ ਸਿੰਧੀ ਬੇਕਰੀ ਦੇ ਉੱਪਰ ਦੋ ਹਮਲਾਵਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਜਿਹੜਾ bakery ਦਾ ਮਾਲਕ ਸੀ, ਉਸ ਦੇ ਮੁੰਡੇ ਦੇ ਗੋਲੀ ਆ ਜਿਹੜੀ ਉਹ ਵੱਜੀ ਸੀ, ਜਿਸ ਕਰਕੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ ਸੀ। ਤਾਂ ਸੀਸੀਟੀਵੀ ਕੈਮਰੇ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਸੀ, ਜਿੱਥੇ ਦੇਖ ਸਕਦੇ ਸੀ ਕਿ ਦੋ ਹਮਲਾਵਰ ਨੇ ਜਿਹੜੇ ਉਹ ਸਕੂਟਰੀ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ। ਇੱਕ ਹਮਲਾਵਰ ਆ ਜਿਹੜਾ ਉਹ ਸਕੂਟਰੀ ਦੇ ਉੱਪਰ ਸਵਾਰ ਰਹਿੰਦਾ ਤੇ ਦੂਜਾ ਹਮਲਾਵਰ ਆਪਣੀ ਪਿਸਤੌਲ ਲੈ ਕੇ bakery ਦੇ ਅੰਦਰ ਵੜਦਾ। ਤਾਂ ਪਹਿਲਾਂ ਇੱਕ ਗੋਲੀ ਆ ਜਿਹੜੀ ਉਹ bakery ਦੇ ਉੱਪਰ ਚਲਾਈ ਜਾਂਦੀ ਆ ਤੇ ਇੱਕ ਗੋਲੀ ਆ ਜਿਹੜੀ ਉਹ bakery ਮਾਲਕ ਦੇ ਮੁੰਡੇ ਦੇ ਚਲਾਈ ਜਾਂਦੀ ਆ। ਤਾਂ ਉਹ ਗੋਲੀ ਆ ਜਿਹੜੀ ਮੁੰਡੇ ਦੇ ਗਰਦਨ ਦੇ ਵਿੱਚ ਲੱਗਦੀ ਆ, ਜਿਸ ਕਰਕੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਸੀ। ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਮੁੰਡੇ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ ਸੀ। ਤਾਂ ਮੌਕੇ ਦੇ ਉੱਪਰ ਪੁਲਿਸ ਆ ਜਿਹੜੀ ਉਹ ਪਹੁੰਚ ਜਾਂਦੀ ਆ, ਤਾਂ ਪੁਲਿਸ ਆ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟਦੀ ਆ। ਤਾਂ ਜਿਸ ਤੋਂ ਬਾਅਦ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜੇ ਹਮਲਾਵਰਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕੀਤੀ ਸੀ, ਤਾਂ ਉਹਨਾਂ ਦੋਵੇਂ ਹਮਲਾਵਰਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਆ ਜਿਹੜਾ ਉਹ ਕੀਤਾ ਗਿਆ। ਤਾਂ ਕੁਝ ਸਮੇਂ ਬਾਅਦ ਪੁਲਿਸ ਆ ਜਿਹੜੀ ਪ੍ਰੈਸ ਕਾਨਫਰੰਸ ਕਰ ਸਕਦੀ ਆ, ਵੱਡਾ ਖੁਲਾਸਾ ਜਿਹੜਾ ਉਹ ਕਰ ਸਕਦੀ ਆ, ਕਾਰਨ ਦੱਸ ਸਕਦੀ ਆ ਕਿ ਅਸਲ ਦੇ ਵਿੱਚ ਕਿਹੜੇ ਕਾਰਨ ਰਹੇ ਸੀ ਕਿ ਇਹਨਾਂ ਦੋਵੇਂ ਹਮਲਾਵਰਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕੀਤੀ। ਕੋਈ ਵਜ੍ਹਾ ਜਿਹੜੀ ਕਿ ਇਸ ਨੇ ਕੋਈ ਫਿਰੌਤੀ ਮੰਗੀ ਸੀ ਜਾਂ ਫਿਰ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀ। ਤਾਂ ਇਹ ਵੱਡੇ ਖੁਲਾਸੇ ਨੇ ਜਿਹੜੇ ਹੁਣ ਪੁਲਿਸ ਕਰ ਸਕਦੀ ਹੈ, ਕਿਉਂਕਿ ਪੁਲਿਸ ਦੇ ਵੱਲੋਂ ਉਹਨਾਂ ਦੋਵੇਂ ਹਮਲਾਵਰਾਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਦੋਵੇਂ ਹਮਲਾਵਰ ਜਿਨ੍ਹਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਕੀਤੀ ਸੀ, bakery ਦੇ ਮਾਲਕ ਦੇ ਮੁੰਡੇ ਦੇ ਉੱਪਰ ਗੋਲੀ ਚਲਾਈ ਸੀ, ਤਾਂ ਉਹਨਾਂ ਦੋਵੇਂ ਹਮਲਾਵਰਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਆ ਜਿਹੜਾ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਹੁਣ ਪੁਲਿਸ ਕੁਝ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਸਕਦੀ ਆ, ਅਸਲ ਵਜ੍ਹਾ ਦੱਸ ਸਕਦੀ ਆ ਕਿ ਇਹਨਾਂ ਹਮਲਾਵਰਾਂ ਨੇ ਸਿੰਧੀ ਬੇਕਰੀ ਦੇ ਉੱਪਰ ਫਾਇਰਿੰਗ ਆ ਜਿਹੜੀ ਉਹ ਕਿਉਂ ਕੀਤੀ ਸੀ।